ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ
ਚਾਰ ਪੰਜ ਨਗ।
ਚਾਰ ਤੋਂ ਪੰਜ ਨਗ ਦਿਖਾਵਾਂਗੇ।
ਚਾਰ ਨਗ ਚਾਰ।
ਠੀਕ ਜੀ।
ਚਾਰ ਨਗ, ਠੀਕ ਹੈ ਜੀ। ਤਾਂ ਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛ ਦਿਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ ਜੀ। ਤੇ ਬਾਈ ਅੱਜ ਨੀਲੀਆਂ ਇਕੱਠੀਆਂ ਕੀਤੀਆਂ ਸਾਰੀਆਂ?
ਨੀਲੀਆਂ ਕੀਤੀਆਂ ਜੀ, ਮੋਹਰਾਂ ਵੀ ਹੈਗੀਆਂ ਵਾ।
ਠੀਕ ਹੈ, ਠੀਕ ਆ। ਵਿੱਚ ਮੋਹਰਾ ਵੀ ਤੇ ਨੀਲੀ ਦੇ ਪੱਖ ਰੱਖਦੀਆਂ ਤਿੰਨ ਝੋਟੀਆਂ ਦਿਖਾਵਾਂਗੇ।
ਇਹ ਵੀਰ ਜੀ ਇਹਦੇ ਕੋਲ ਦੁੱਧ ਪੰਜ ਕਿਲੋ ਜੇ, ਆਪਾਂ ਚਾਰ ਕਰਕੇ ਦਵਾਂਗੇ।
ਅੱਛਾ ਜੀ, ਠੀਕ ਹੈ ਜੀ।
ਆਈ ਹੋਈ ਆ, ਤੁਹਾਨੂੰ ਪਤਾ ਕਿ ਡੰਗਰ ਆਪਣੇ ਕੋਲ ਅੱਜ ਹੀ ਆਏ ਆ।
ਬਿਲਕੁਲ ਬਿਲਕੁਲ।
ਇਹਨੂੰ ਮਹੀਨੇ ਤੋਂ ਬਾਅਦ ਟਾਈਮ ਬੜੀ ਨੂੰ ਹੋਇਆ, ਪਰ ਮੈਂ ਗਰੰਟੀ ਕੋਈ ਨਹੀਂ ਦਿੰਦਾ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਗੱਲ? ਆਪਾਂ ਭਾਅ ਉਦਾਂ ਦੇ ਕਰਦੇ ਆ, ਦੋ ਨੰਬਰ ਵਾਲੇ ਹਿਸਾਬ ਨਾਲ ਜਾਣਗੇ ਜਿਹੜੀ ਕਰਮ ਵਾਲੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਰੀਡ ਪੂਰੀ ਆ ਤੇ ਰੇਟ ਬਾਈ ਕਹਿੰਦਾ ਕਿ ਆਪਾਂ ਦੋ ਨੰਬਰ ਵਾਲੀਆਂ ਤੋਂ ਵੀ ਘੱਟ ਕਰ ਦੇਣੇ ਆ। ਤੇ ਚਾਰ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ।
ਦੁੱਧ ਪੰਜ ਉੱਪਰ ਆਪਾਂ ਚਾਰ ਕਿਲੋ ਨਹੀਂ ਭਾਈ ਜੀ ਨੂੰ ਲਾਉਂਦਾ। ਪਹਿਲਾ ਨੰਬਰ ਮੇਰੀ ਇਹ ਕੁਆਲਿਟੀ ਆ, ਪਹਾੜੀ ਦੀ ਮਿਲਦੀਆਂ
ਬਿਲਕੁਲ ਬਿਲਕੁਲ ਜੀ। ਲਓ ਜੀ, ਪਿਓਰ ਨੀਲੀ ਰਾਵੀ ਆ, ਸੂਲ ਤੱਕ ਨਿਸ਼ਾਨੀਆਂ ਕਵਰ ਕਰਦੀ ਆ ਤੇ ਚੈੱਕ ਕਰ ਸਕਦੇ ਤੁਸੀਂ। ਬਾਕੀ ਕੱਦ ਕਾਠ ਵੀ ਚੰਗਾ ਤੇ ਫੇਸ ਕੁਆਲਿਟੀ ਕਰੋ।
ਸੋਹਣੀ ਭਾਜੀ, ਪਲੀ ਜੰਮੀ ਪੂਰੀ, ਅੱਖਾਂ ਬਿੱਲੀਆਂ, ਅੱਖਾਂ ਬਿੱਲੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਮਣਕੀ ਅੱਖ ਆ ਗਈ ਜੇ। ਤੇ ਇੱਕ ਮਹੀਨੇ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ ਵਾ, ਬਾਕੀ ਗਰੰਟੀ ਕੋਈ ਨਹੀਂ। ਤੇ ਇਹਦਾ ਬਾਈ ਸੱਜਰ ਦਾ ਪਤਾ ਕਿੰਨਾ ਕਰ?
ਸੱਜਰ ਭਾਈ ਇਹ ਦੁੱਧ ਐਵੇਂ ਕਹਿ ਦਈਏ ਇੰਨਾ ਚਵਾਇਆ ਉਹਦਾ, ਬਾਰਾਂ ਤੇਰਾਂ ਕਿਲੋ ਦੁੱਧ ਲੀਟਰ ਦਾ ਚਵਾਇਆ ਵਾ।
ਅੱਛਾ ਜੀ,
ਦੂਜਾ ਨੰਬਰ ਇਹ ਇਹ ਜਿਹੜੇ ਵੀਰ ਕੋ ਆਈ, ਇਹਦੀ ਵੀਡੀਓ ਵੀਡੀਓ ਸੱਜਰ ਦੀ ਪਈ ਹੋਵੇ ਉਹਦੇ ਕੋਲ, ਉਹ ਇਹਦੀ ਸੱਜਰ ਦੀ ਵੀਡੀਓ ਦੇ ਦਾਂਗੇ।
ਠੀਕ ਆ। ਅੱਛਾ ਜੀ,
ਇੱਕ ਲੱਖ ਅਠਾਈ ਹਜ਼ਾਰ ਦੀ ਉਹਨਾਂ ਵੇਚੀ ਵੀਰ ਨੇ, ਉਹ ਪਿਛਲੇ ਸੂਏ ਵੇਚੀ ਆ, ਇੱਕ ਲੱਖ ਅਠਾਈ ਦੀ ਵਿਕੀ ਆ।
ਸੱਜਰ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕ ਲੱਖ ਅਠਾਈ ਹਜ਼ਾਰ ਸੱਜਰ ਦਾ ਮੁੱਲ ਪਿਆ ਸੀ।
ਵੀਡੀਓ ਵਿੱਚ ਦੇ ਦਾਂਗੇ ਪਿਛਲੇ ਸੂਏ ਦੀ ਆਪਾਂ। ਹਾਂ,
ਬਾਕੀ ਹੁਣ ਦੇ ਰੇਟ।
ਹੁਣ ਵੀਰ ਜੀ ਚਾਰ ਕਿਲੋ ਦੁੱਧ ਕਰਕੇ ਦੇਵਾਂਗੇ, ਮਹੀਨੇ ਤੋਂ ਦੋ ਚਾਰ ਦਿਨ ਉੱਤੇ ਨੂੰ ਬਣੀ ਹੋ ਗਏ ਜੇ, ਗਰੰਟੀ ਕੋਈ ਨਹੀਂ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਤੇ ਬਾਈ ਇਹਦਾ ਰੇਟ ਫਿਰ?
ਤੇ ਦੂਜਾ ਨੰਬਰ ਇਹ ਮੇਰੀ ਬੇਨਤੀ ਆ, ਮੇਰਾ ਵੀ ਟੀਕਾ ਕਿਸੇ ਘਰ ਜਾ ਕੇ ਲਵਾ ਦਈਏ, ਸਿੱਧੀਆਂ ਗੱਲਾਂ ਜੇ।
ਹਾਂਜੀ। ਅੱਛਾ ਜੀ, ਨਹੀਂ ਬਿਲਕੁਲ ਸਹੀ ਗੱਲ ਆ।
ਆਪਾਂ ਪਹਾੜੇ ਪੂੜੇ ਦਾ ਕੰਮ ਨਹੀਂ, ਇਹਦੇ ਟੀਕਾ ਲਵਾ ਦਈਏ ਜਾਂ ਟੋਕਣਾ ਮੱਝਾਂ ਟੀਕੇ ਲਵਾ ਦਈਏ ਵਾ।
ਲਵਾ ਸਕਦੀਆਂ, ਲਵਾ ਸਕਦੀਆਂ ਬਿਲਕੁਲ।
ਇਹਦਾ ਮੁੱਲ ਹਾਂ ਨਾ ਭਾਜੀ ਪੰਜਾਹ ਦੇ ਦਈਏ। ਇਹਦੇ ਵੇਖੋ ਬਰੀਡ ਵੇਖੋ ਤੁਸੀਂ, ਬਰੀਡ ਦਾ ਮੁੱਲ ਪੈਣਾ ਇਹਦਾ ਭਾਜੀ।
ਪੰਜਾਹ ਕਰ ਦਈਏ ਫਿਰ ਅੱਜ। ਨਹੀਂ ਬਰੀਡ ਬਰੀਡ ਤੇ ਬਹੁਤ ਬਰੀਡ ਤੇ ਕਰੋ।
ਹਾਂ ਨਾ ਨਾ ਇਹਦਾ ਲੈਣਾ ਪੰਜਾਹ ਤੇ ਨਾ ਲੈਣਾ ਉਣੰਜਾ, ਅੜਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ,
ਅੱਛਾ ਜੀ, ਹਾਂ ਠੀਕ ਆ ਜੀ। ਲਓ ਜੀ, ਅੜਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਛਿਆਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ,
ਲਓ ਜੀ, ਸੰਤਾਲੀ ਹਜ਼ਾਰ ਦੀ। ਓਏ ਹੋਏ ਹੋਏ ਹੋਏ, ਆਫਰਾਂ ਲਾਤੀਆਂ ਬਾਈ ਨੇ ਵੱਡੀਆਂ।
ਛਿਆਲੀ ਹਜ਼ਾਰ ਦੀ। ਹੁਣ ਸਾਰੀ ਕੋ ਵੀਡੀਓ ਚੈੱਕ ਕਰਕੇ ਨੀਲੀ ਮੈਨੂੰ ਦੱਸ ਦੇ ਵੀਰ ਹੋਵੇ ਮੈਂ ਲੈ ਆਉਂਗਾ।
ਅੱਛਾ ਜੀ,
ਛਿਆਲੀ ਹਜ਼ਾਰ ਤੋਂ ਸੌ ਛੋਟ ਹੋਊਗੀ। ਹੁਣ ਮੇਰਾ ਵੀ ਪੰਤਾਲੀ ਵਾਲਾ ਤੇ ਚੁਤਾਲੀ ਵਾਲਾ ਮੈਨੂੰ ਫੋਨ ਨਾ ਲਾਵੇ, ਭਾਵੇਂ ਘਰੇ ਚੋਣੀਆਂ ਪੈਣ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਪਿਓਰ ਨੀਲੀ ਰਾਵੀ ਤੇ ਕੌਡੀਆਂ ਦੇ ਭਾਅ ਬਾਈ ਨੇ।
ਹੁਣ ਵੀਰ ਜੀ ਮੇਰੀ ਇੱਕੋ ਬੇਨਤੀ, ਹੱਥ ਜੋੜ ਕੇ ਮੱਝ ਦੇ ਲਾਗੇ ਖਲੋਗੇ, ਪੰਤਾਲੀ ਦਾ ਚੁਤਾਲੀ ਦਾ ਫੋਨ ਕਰੇ, ਮੁੱਲ ਬਿਲਕੁਲ ਨਿੱਕੇ ਜੇ, ਭਾਵੇਂ ਕੋਈ ਦੋ ਨੰਬਰ ਤੇ ਮੁੱਲ ਲਵਾ ਲੇ ਜਾਂ ਦੋ ਨੰਬਰ ਤੇ ਲਵਾ ਲੇ, ਇਹਦੋਂ ਵੱਧ ਦੋ ਨੰਬਰ ਦੇ ਵਿੱਚ ਹੋਊਗੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਦੂਜੇ ਨੰਬਰ ਤੇ ਫੇਰ ਮੀਣੀ ਤੇ ਨੀਲੀ ਰਾਵੀ।
ਮੀਣੀ ਆ ਗਈ ਜੇ, ਮੀਣੀ ਇਹ ਤੇ ਕਿਤੇ ਤੋਹਫਾ ਹੀ ਜੇ। ਇੱਧਰ ਵੇਖੋ,
ਬਿਲਕੁਲ ਸਹੀ ਗੱਲ ਹੈ ਜੀ।
ਪੁੱਤ ਵੇਖੋ,
ਲਓ ਜੀ, ਸੀਲੀਆਂ ਸੀਲੀਆਂ
ਓਏ ਹੋਏ।
ਆਹ ਵੇਖੋ,
ਲੋ ਬਾ ਕਮਾਲ ਤੇ ਆਹ ਚੈੱਕ ਕਰੋ, ਕਿਆ ਕਹਿਣੇ ਆ ਜੀ।
ਏਦਾਂ ਦਾ ਕੋਈ ਹੱਥ ਫੇਰ ਨਹੀਂ ਦਿੰਦੀ, ਸਹੀ ਪੁੱਛੋ ਤੇ।
ਨਹੀਂ, ਸਹੀ ਗੱਲ ਹੈ ਜੀ, ਆਹ ਤੇ
ਭਾਵੇਂ ਕਿਸੇ ਦੇ ਲਾਗੇ ਬਹਿ ਵੀ ਹੋ ਤਾਂ ਵੀ ਨੀ ਹੱਥ ਫੇਰਨ ਦਿੰਦਾ ਏਦਾਂ ਕੋਈ ਹੈ ਨਹੀਂ ਗੱਲ।
ਨਹੀਂ ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਆਹ ਵੇਖੋ, ਆਹ ਵੇਖੋ, ਤੇ ਮੂੰਹ ਵੇਖੋ ਚਿੱਟਾ, ਕੁੜੀ ਹੈਗੀ ਭਾਵੇਂ ਚੁੰਮੀਆਂ ਲੈਂਦੇ ਰਹੋ।
ਇਹ ਬਾਈ ਕਿਵੇਂ ਆ?
ਸਹੀ ਗੱਲ ਜੀ, ਆਹੋ, ਹੈ ਨਹੀਂ ਗੱਲ।
ਅੱਛਾ, ਲਓ ਜੀ, ਨਹੀਂ ਨਹੀਂ, ਸਹੀ ਗੱਲ। ਲਓ ਜੀ, ਮੀਣੀ ਆ ਗਈ ਨਾਲੇ ਤੇ ਨੀਲੀ ਰਾਵੀ ਆ ਗਈ।
ਆਹ ਵੇਖੋ, ਮੰਨਦੇ ਜੇ ਤਾਂ ਆਹ ਪਿਆਰ ਤੇ ਮੀਣੀ।
ਨਹੀਂ ਨਹੀਂ, ਪਿਆਰ ਕਰਨਾ ਚਾਹੀਦਾ ਪਸ਼ੂਆਂ ਨੂੰ, ਇਹ ਕੋਈ ਕੋਈ ਹੋਰ ਕੋਈ ਜਿਹੀ ਗੱਲ ਨਹੀਂ ਹੈਗੀ। ਤੇ ਬਾਈ ਇਹ ਕੋ ਕਿੱਦਾਂ, ਇਹ ਕਿਵੇਂ ਆ?
ਇਹ ਕੋ ਦੁੱਧ ਪੰਜ ਕਿਲੋ ਹੋਊਗਾ।
ਅੱਛਾ ਜੀ।
ਇਹਨੂੰ ਅੱਜ ਪੰਜੀ ਦਿਨ ਬਣੀ ਹੋ ਗਏ ਜੇ।
ਅੱਛਾ ਜੀ।
ਮੈਂ ਆਪਾਂ ਮਹੀਨਾ ਨਹੀਂ ਆਖਣਾ, ਡੇਢ ਨਹੀਂ ਕਹਣਾ, ਕਿਸੇ ਭਰਾ ਨੂੰ ਵਹਿਮ ਦੇ ਵਿੱਚ ਨਹੀਂ ਪਾਉਣਾ।
ਅੱਛਾ ਜੀ। ਬਿਲਕੁਲ ਬਿਲਕੁਲ, ਹਾਂਜੀ, ਸੱਚ ਦਾ ਸੱਚ ਹੀ ਦਾ ਜਿਹੜਾ।
ਠੀਕ ਹੈ ਨਾ ਗੱਲ? ਸੱਚ ਦਾ ਸੱਚ ਹੀ ਰਹਿਣਾ ਵਾ। ਤੇ ਇਹਦੀਆਂ ਵੇਖੋ ਸੀਲੀਆਂ ਚ ਵੇਖੋ, ਤੇ ਇਹਦਾ ਕੁੜੀਆ ਥਾਣਿਆ ਚੈਨਾ ਵਾਲਾ ਖੀਰਾ ਲੱਗਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਜਿਹੜਾ ਬਹੁਤ ਹੀ ਬੜਾ ਬਾਕਮਾਲ ਲੱਗਾ ਵਾ।
ਵੇਖੋ, ਆ ਪੁੱਤ ਇੱਧਰ ਕਿਸੇ ਦੇ ਘਰ ਜਾ ਕੇ ਲੱਤ ਮਾਰ ਜੇ, ਲੱਦ ਕੇ ਲੈ ਆਵੇ ਵਾਪਸ ਇਹਨੂੰ।
ਅੱਛਾ ਜੀ।
ਫੋਨ ਆਲੇ ਭਾਜੀ ਆਉਣ ਦੀ ਮੱਝ ਖਲਵਾ ਲਾਂਗੇ।
ਠੀਕ ਆ। ਲਓ ਜੀ, ਲਓ ਜੀ, ਆਹ ਸੀਲੀਆਂ ਕਰੋ ਜੀ ਚੈੱਕ।
ਦੇਖੋ, ਦੁੱਧ ਪਾ ਤੇ ਭਾਜੀ ਮਥੋਂ ਨਹੀਂ ਦਿੰਦਾ।
ਅੱਛਾ ਜੀ।
ਕਿਸੇ ਦੇ ਘਰ ਜਾ ਕੇ ਲੱਤ ਮਾਰ ਤੇ ਲੱਦ ਕੇ ਲੈ ਆਵੇ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਪਹਾੜੇ ਤੋਂ ਬਿਨਾਂ ਵੀ ਮਿਲ ਸਕਦੀ ਤੇ ਪਹਾੜਾ ਚਲੋ ਪਾਇਆ ਵਧੀਆ ਰਹਿੰਦਾ।
ਇਹ ਭਾੜਾ ਖਾਣਾ ਨਹੀਂ ਨਾ ਲਓ ਹੈ।
ਅੱਛਾ ਜੀ।
ਵੇਖੋ ਮੂੰਹ ਵੇਖੋ।
ਇਹਦਾ ਬਾਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਇਹ ਭਾਜੀ ਪਹਿਲਾ ਸੂਆ ਸੂਈ ਚਲੀ ਇਹਦੇ।
ਹਾਂਜੀ, ਸੱਜ ਕਿੰਨਾ ਟਾਈਮ ਹੋ ਗਿਆ?
ਇਹਨੇ ਭਾਈ ਐਵੇਂ ਆਪਾਂ ਕਹਿ ਦਈਏ ਸੂਈ ਨੂੰ ਕੋਈ ਤਿੰਨ ਮਹੀਨੇ ਦੇ ਲੱਗ ਜਾ ਕੇ ਟਾਈਮ ਹੋ ਗਿਆ ਜੀ।
ਅੱਛਾ ਜੀ।
ਆਪਾਂ ਗਲਤ ਕੰਮ ਨਹੀਂ ਕਰਨਾ, ਇਹ ਨਹੀਂ ਕਹਿਣਾ ਵੀਹ ਦਿਨ ਤੇ ਮਹੀਨਾ ਹੋਇਆ।
ਅੱਛਾ ਜੀ।
ਬਣੀ ਨੂੰ ਪੰਜੀ ਦਿਨ ਹੋ ਗਏ ਜੇ।
ਠੀਕ ਆ।
ਦੁੱਧ ਕੋਲ ਲੀਟਰ ਵਾਲਾ ਪੰਜ ਕਿਲੋ ਜੇ, ਪੰਜਾਂ ਦਾ ਵੀ ਮਸਾ ਘੱਟ ਸਕਦਾ, ਸੌ ਗ੍ਰਾਮ ਵੱਧ ਨਹੀਂ ਸਕਦਾ।
ਅੱਛਾ ਜੀ। ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਸਿੱਧੀਆਂ ਗੱਲਾਂ ਅਸੀਂ ਵੱਧ ਨਹੀਂ ਕਿਤੇ, ਘੱਟ ਹੀ ਜਾਂਦੇ ਆ।
ਹਾਂਜੀ।
ਬਾਕੀ ਦਾ ਮਿਲਦਾ, ਮੈਂ ਇਹ ਗੱਲਾਂ ਕਹਿੰਦਾ ਮਿਲਦਾ ਇਹ ਮੇਰਾ ਵਾਧਾ ਜੀ। ਇਹ ਮੈਂ ਪੜ੍ਹ ਲਿਖ ਦੇਣਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਅਗਲੇ ਸੂਏ ਨੂੰ ਲੈਣੀਆਂ ਲਾਭ ਕਰੂਗੀ ਤੁਹਾਨੂੰ ਫੁੱਲ।
ਆਹ ਵੇਖੋ, ਆ ਬਾਹਰ ਵਾਲੇ ਲਾਗੇ ਕਰੋ ਕੈਮਰਾ।
ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਇਹ ਵੀ ਹਿਸਾਬ ਨਾਲ ਗਿਫਟ ਹੀ ਦੇ ਦੇਣਾ ਬਾਈ ਨੇ, ਦੀਵਾਲੀ ਦੇ ਗਿਫਟ ਹੀ ਜਾ ਕੇ।
ਇਹ ਗਿਫਟ ਹੀ ਹੈ ਇਹ ਭਾਜੀ, ਹੀਰਾ ਹੀ ਆ ਤੇ ਮੱਝ ਕਾਦੀ ਹੀਰਾ ਹੀ ਆ।
ਹਾਂਜੀ ਹਾਂਜੀ, ਸਹੀ ਗੱਲ ਬਾਈ। ਇਹਦਾ ਮੁੱਲ ਫਿਰ?
ਇਹਦਾ ਸਿਰਫ ਮੁੱਲ ਪੱਕਾ ਛਿਆਲੀ ਹਜ਼ਾਰ, ਛਿਆਲੀ।
ਹਾਂਜੀ ਹਾਂਜੀ, ਇਹ ਵੀ ਛਿਆਲੀ। ਲਓ ਜੀ, ਛਿਆਲੀ ਛਿਆਲੀ।
ਪਰ ਇਦਾਂ ਦਾ ਮੁੱਲ ਹੀਰੇ ਨਹੀਂ ਮਿਲੇ ਛਿਆਲੀ ਹਜ਼ਾਰ ਦੇ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਆਹ ਕਿਤੇ ਮਿਲ ਜੂ ਛਿਆਲੀ ਹਜ਼ਾਰ ਦੀ ਪੰਜ ਕਿਲੋ ਤੇ ਏਡੀ ਸੋਹਣੀ ਝੋਟੀ ਮੀਣੀ ਹੋਈ?
ਨਹੀਂ ਮਿਲਣੀ, ਨਹੀਂ ਮਿਲਣੀ। ਲਓ ਜੀ, ਬਿਲਕੁਲ ਹੀ ਇਹ ਮਿਲੂਗਾ ਮਾਲ ਸੋਨੂ ਦੇ ਅੱਡੇ ਤੋਂ।
ਕਿਸੇ ਦੇ ਘਰ ਜਾ ਕੇ ਉਹਦਾ ਟੀਕਾ ਲਵਾ ਦੀ ਆ, ਪਰ ਇਹ ਟੀਕਾ ਲਵਾਊ ਕਿਸੇ ਘਰ ਜਾ ਕੇ।
ਹਾਂਜੀ, ਠੀਕ ਆ। ਤੇ ਬਾਈ ਤੀਜੇ ਨੰਬਰ ਤੇ ਕਿਵੇਂ?
ਇਹ ਗਰੰਟੀਆਂ ਮੇਰੀਆਂ ਹੋਣਗੀਆਂ। ਕੱਦ ਨਾ ਵੱਡੀ ਤੇ ਨਾ ਛੋਟੀ ਜੇ।
ਨਹੀਂ, ਦਰਮਿਆਨਾ ਕੱਦ ਆ, ਕੋਈ ਸ਼ੱਕ ਨਹੀਂ।
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ।
ਬਾਕੀ ਸੀਲਿੰਗਾਂ ਲਓ ਤੇ ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ, ਆਹ ਮੱਝ ਚਾਹੀਦੀ ਹੈ।
ਆਜੋ ਤੁਸੀਂ ਧਾਰਾ ਲੈ ਕੇ ਲੈ ਲਓ।
ਨਹੀਂ, ਕੋਈ ਗੱਲ ਨਹੀਂ, ਆਪਾਂ ਨਹੀਂ ਨਹੀਂ, ਓਕੇ ਆ।
ਨਹੀਂ ਮੈਂ ਵੇਖਣੀ ਲੈ ਕੇ ਵੇਖ ਲਓ ਭਾਈ।
ਤੇ ਆਹ ਬਾਈ ਕਿਵੇਂ ਆ?
ਇਹ ਸੂਈ ਜੇ, ਸੂਈ ਨੂੰ ਕੋਈ ਡੇਢ ਮਹੀਨੇ ਲੱਗ ਜਾ ਕਿਉਂਕਿ ਬੱਚਾ ਮਰ ਗਿਆ ਇਹਦਾ।
ਅੱਛਾ ਜੀ।
ਦੁੱਧ ਕੋ ਘਰ ਵਾਲੇ ਸੱਤ ਕਿਲੋ ਦੇ, ਪਰ ਆਪਾਂ ਛੇ ਕਿਲੋ ਕਰਕੇ ਦਵਾਂਗੇ।
ਠੀਕ ਹੈ, ਲਓ ਜੀ।
ਠੀਕ ਆ ਨਾ ਗੱਲ?
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਆਪਾਂ ਘਰ ਦੇ ਵੀ ਵੀਡੀਓ ਵੇਖਣ, ਜਿਹਦੇ ਕੋਲ ਲਿਆਂਦੀ ਉਹ ਵੀ ਆਖੇ ਵੀਰ ਨੂੰ ਮੈਂ ਸੱਤ ਕਿਲੋ ਕਿਹਾ ਸੀ, ਪਰ ਵੀਰ ਛੇ ਕਹਿਣ ਡਿਆ।
ਹਾਂਜੀ, ਠੀਕ ਹੈ ਦਿਆ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਦੀ ਗਲਤ ਗੱਲ ਆ? ਤੇ ਜੇ ਹੁਣ ਵੀਰ ਨੇ ਕਿਹਾ ਸੱਤ ਕਿਲੋ ਤਾਂ ਅਸੀਂ ਕਹੀਏ ਅੱਠ ਕਿਲੋ, ਤੇ ਯਾਰ ਕਿਲੋ ਦਾ ਝੂਠ ਮਾਰ ਗਿਆ ਏ।
ਅੱਠ ਕਿਲੋ ਤੇ ਫਿਰ ਝੂਠ ਮਾਰਤਾ ਮਾਰਤਾ।
ਗਾਂ ਕੀਤਾ ਉਹਨੇ ਨੀ ਸਾਡੇ ਕੋਲ ਡੰਗਰ ਲੈਣਾ ਬਾਅਦ ਚ।
ਹਾਂਜੀ ਹਾਂਜੀ। ਲਓ ਜੀ, ਸਿੰਗਲ ਹੱਡੀ ਆ ਗਈ ਤੇ ਵੀ ਥੋੜਾ ਜਿਹਾ ਨੀਲੀ ਦਾ ਪੱਖ ਰੱਖਦੀ ਹੈ, ਬੱਲਾ ਮੱਥਾ ਆ ਗਿਆ।
ਇਹ ਬਾਈ ਸੂਆ ਕਿੰਨਵਾਂ ਸੂਈ ਆ?
ਸੂਆ ਭਾਜੀ ਇਹ ਦੂਜਾ ਹੋ ਸਕਦੀ ਜੀ।
ਅੱਛਾ ਜੀ, ਠੀਕ, ਕਿਆ ਬਾਤਾਂ ਜੀ।
ਹਾਂ, ਉਧਰ ਦੇਖੋ ਸਹੀ ਕੁੜੀਆ, ਕੀ ਬਾਤ ਹੈ। ਮੈਂ ਜੀ ਦਾ ਮੀਣੀ ਘਰੇ ਰੱਖ ਲਾਂ।
ਅੱਛਾ ਜੀ, ਨਹੀਂ ਸੋਹਣੀ ਲੱਗਦੀ ਹੈ, ਸੋਹਣੀ ਲੱਗਦੀ ਘਰ ਵੀ।
ਸਹੀ ਗੱਲ ਏ।
ਲਓ ਜੀ, ਹੋਊਗਾ ਸੱਤ ਤੇ ਬਾਕੀ ਛੇ ਲੀਟਰ ਦੀ ਗਰੰਟੀ ਆ ਬਾਈ ਵੱਲੋਂ, ਤੇ ਦੂ ਸੂਆ ਦੂਸਰਾ ਸੂਈ ਆ।
ਵੇਖੋ ਸਹੀ ਤੇ ਕੀ ਬਾਤਾਂ ਲੱਗੇ ਰੰਗ ਲਾਏ ਰੱਬ ਨੇ ਨੂੰ। ਭਾਜੀ ਕੋਈ ਨੇੜੇ ਜਾਵੇ ਕੋਈ ਪਾਂਚ ਬਾ ਸ਼ਾਮ ਨੂੰ ਘੱਟ ਨਹੀਂ ਸਕਦਾ ਜੀ।
ਅੱਛਾ ਜੀ,
ਕਈਆਂ ਡੰਗਰ ਸਫ਼ਰ 'ਚ ਜਾਂਦਾ ਵਾ, ਕਿਸੇ ਦਸ ਮਿੰਟ ਘੰਟਾ ਲੇਟ ਹੋ ਗਿਆ, ਕਦੇ ਕਦੇ ਪੰਜ ਪੰਜ ਘੰਟੇ ਡੰਗਰ ਗੱਡੀ ਹੀ ਰਹਿੰਦਾ ਵਾ।
ਰਹਿੰਦਾ ਰਹਿੰਦਾ, ਸਹੀ ਗੱਲ ਹੈ ਬਿਲਕੁਲ ਜੀ।
ਸਹੀ ਗੱਲ ਹੈ ਨਾ?
ਗੱਡੀ 'ਚ ਕਿਹੜੇ ਪੱਠਾ ਮਿਲਣਾ ਇਹਨਾਂ ਨੂੰ।
ਇਹ ਵੀ ਟੀਕਾ ਕਿਸੇ ਘਰ ਜਾ ਕੇ ਲਵਾ ਸਕਦੀ ਏ।
ਠੀਕ ਹੈ ਜੀ।
ਸਿੱਧੀਆਂ ਗੱਲਾਂ ਵਾ, ਜਿਹੜੀ ਆਪਾਂ ਚੋਈ ਆ ਉਹਦਾ ਆਪਾਂ ਨੂੰ ਪਤਾ ਵਾ।
ਹਾਂਜੀ, ਅੱਛਾ ਜੀ, ਠੀਕ ਹੈ।
ਇਹ ਵੀ ਟੀਕਾ ਲਵਾ ਸਕਦੀ ਏ।
ਲਓ ਜੀ, ਟੀਕਾ ਇਹ ਵੀ ਲਵਾ ਤੇ ਚੱਡਾ ਤੁਸੀਂ ਚੈੱਕ ਕਰੋ, ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਦੇਖੋ ਦੁੱਧ ਲੀਟਰ ਦਾ ਛੇ ਕਿਲੋ ਹੋਊਗਾ ਜੀ।
ਇਹਦਾ ਭਾਜੀ ਮੁੱਲ?
ਇਹਦਾ ਮੁੱਲ ਵੀ ਹਾਂ ਨਾ ਹੀ ਮੁੱਲ ਇਹਦਾ ਪੰਜਾਹ ਕਰਾ ਲਓ ਭਾਵੇਂ ਅੜਤਾਲੀ ਕਰਾ ਲਓ, ਸੰਤਾਲੀ ਹਜ਼ਾਰ ਦੀ ਇਹ ਵੀ।
ਹਾਂਜੀ, ਅੱਛਾ ਜੀ, ਜਾਣ ਦੀ ਛਿਆਲੀ ਜੀ,
ਛਿਆਲੀ ਆ ਭੁਲੇਖਾ ਲੱਗੇ ਨਾ, ਜਿਹੜਾ ਮਰਜ਼ੀ ਛਿਆਲੀ ਕੋ ਲੈ ਜੇ, ਜਿਹੜਾ ਜੀ ਕਰਦਾ ਆਣ ਕੇ ਛਿਆਲੀ ਲੈ ਜੇ, ਭੁਲੇਖਾ ਲੱਗੇ ਨਾ ਆਪਾਂ ਨੂੰ।
ਛਿਆਲੀ ਦੀ ਜਿਹੜੀ ਜੀ ਕਰਦਾ ਲੈ ਜੇ, ਲੈ ਜੇ। ਲਓ ਜੀ, ਸਹੀ ਗੱਲ ਹੈ ਜੀ।
ਸਿੱਧੇ ਖਬਰ ਕਿਆ ਮੈਂ ਉਹ ਨਹੀਂ ਖੜਨੀ, ਆਹ ਖੜਨੀ ਆ, ਆਫਰ ਹੀ ਆ, ਜਿਹੜਾ ਮਰਜ਼ੀ ਛਿਆਲੀ ਲੈ ਜੇ।
ਹਾਂਜੀ ਹਾਂਜੀ, ਆਫਰ ਹੀ ਲਓ ਜੀ, ਦੀਵਾਲੀ ਦੀ ਆਫਰ ਲਾਤੀ ਬਾਈ ਨੇ।
ਬਸ ਛਿਆਲੀ ਜੋ ਸੌ ਸੌ ਰੁਪਇਆ ਛੋੜ ਹੀ ਹੋਣੀ ਜੇ।
ਅੱਛਾ ਜੀ, ਠੀਕ ਹੈ।
ਹਾਂ, ਤੇ ਜੇ ਮੇਰਾ ਵੀ ਸਾਰੀਆਂ ਇਕੱਠੀਆਂ ਹੋ ਲੈ ਜੇ ਤੇ ਫਿਰ ਇੱਕ ਹਜ਼ਾਰ ਹਜ਼ਾਰ ਛੋੜ
ਇਕੱਠੀ ਨਾ ਜੇ ਕੋਈ ਮਾਰ ਲੇ ਸੌਦਾ ਦੇ। ਲਓ ਜੀ, ਹਜ਼ਾਰ ਹਜ਼ਾਰ ਪੰਤਾਲੀ ਦੀਆਂ ਹੀ।
ਪੰਤਾਲੀ ਪੰਤਾਲੀ।
ਬਸ।
ਲਓ ਜੀ, ਪੰਤਾਲੀ ਪੰਤਾਲੀ ਹਜ਼ਾਰ ਨਾਲ ਵਿਹੜਾ ਭਰ ਜੂ ਫਿਰ, ਸਹੀ ਗੱਲ ਆ।
ਵੇਖੋ ਮੁੱਲ ਅੱਜ ਤੁਸੀਂ, ਪਰ ਉਹ ਵੀ ਜੇ ਇਕੱਠੀਆਂ ਕੋ ਲਊ ਤੇ ਫਿਰ ਕੱਲੀ ਕੱਲੀ ਛਿਆਲੀ ਹਜ਼ਾਰ, ਛਿਆਲੀ ਜਾਂ ਪੰਤਾਲੀ ਹਜ਼ਾਰ ਤੇ ਨੌ ਸੌ ਲਵਾਂਗੇ ਤੇ ਪੰਤਾਲੀ ਹਜ਼ਾਰ ਅੱਠ ਸੌ ਵੀ ਨਹੀਂ ਲੈਣਾ ਇਹਨਾਂ ਦਾ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਮੁੱਲ ਭਾਜੀ ਛੋਟੇ ਆ, ਕਹਿੰਦਾ ਮੁੱਲ ਸਹੀ ਆ।
ਨਹੀਂ ਬਿਲਕੁਲ ਬਿਲਕੁਲ ਜੀ,
ਆਹ ਵੇਖੋ ਸੀਲ ਕੱਟੀ, ਵੇਖੋ ਕਿੰਨੀ ਸੀਲੀਆਂ ਕੱਟੀ ਦੀਆਂ, ਵੇਖੋ ਖੱਬੇ ਬਹਿ ਕੇ ਜੋ ਭਾਵੇਂ ਸੱਜੇ ਬਹਿ ਕੇ ਜੋ।
ਬਿਲਕੁਲ ਜੀ। ਤੇ ਮੰਨ ਲਓ ਵੀ ਜੇ ਕੋਈ ਇਕੱਠੀਆਂ ਲੈ ਲੇ ਤੇ ਇੱਕ ਤੀਰ ਵਿੱਚ ਵਿਹੜਾ ਭਰ ਦੇਣਾ ਜਾ ਕੇ, ਹਨਾ?
ਆਹ ਵੇਖੋ ਮੈਂ ਨਾ ਰੰਗ ਲਾ ਦੇ ਜਾ ਕੇ ਇਹਦੇ ਤੇ ਸਾਰਾ
ਸਹੀ ਗੱਲ ਹੈ,
ਇਧਰ ਹੋਈ ਵੀਰ, ਇਧਰ ਹੋ ਜਾ।
ਸੂਬਾ ਚੋਚ ਹੋਗੇ, ਸਾਰੀਆਂ ਚੋਚ ਹੋਗੇ ਤੇ ਭਾਜੀ ਫੇਰ ਉਹਨੇ ਦਾ ਮਾਲ ਜੇ ਕੋਈ ਗੱਭਣ ਨਿਕਲ ਆਵੇ, ਉਹ ਗੱਭਣ ਨਿਕਲ ਆਵੇ ਤੇ ਕੱਲੀ ਦਾ ਮੁੱਲ ਮੋੜ ਦੇਣਾ ਜਿਹਨੇ।
ਸਹੀ ਗੱਲ ਹੈ ਜੀ। ਹਾਂਜੀ, ਕੱਲੀ ਨੇ ਮੋੜ ਦੇਣਾ, ਕੱਲੀ ਨੇ ਮੋੜ ਦੇਣਾ, ਸਹੀ ਗੱਲ ਆ, ਸਹੀ ਗੱਲ ਆ ਜੀ।
ਜਿੰਨੇ ਦੀਆਂ ਤਿੰਨ ਖੜਨੀਆਂ ਕੱਲੀ ਦਾ ਮੁੱਲ ਹੀ ਮੋੜ ਦੇਣਾ ਨਾ। ਪਰ ਮੈਨੂੰ ਤੇ ਇਹਦਾ ਸਹੀ ਪੁੱਛੋ ਥਣਾ ਲੋ ਬੜੀ ਹੈਰਾਨਗੀ ਆਉਂਦੀ ਏ।
ਹਾਂਜੀ, ਠੀਕ ਆ ਠੀਕ ਆ।
ਭਾਜੀ ਇਹਨੂੰ ਰੱਬ ਨੇ ਕੀ ਲਾ ਤੇ ਰਾਗ ਭਾਗ ਹੈ ਇਹ ਗੱਲ।
ਲਓ ਜੀ, ਐਨ ਸੀਲੀਆਂ ਤੁਸੀਂ ਚੈੱਕ ਕਰ ਸਕਦੇ, ਬਾਰ ਬਾਰ ਉੱਠ ਕੇ ਬਹੁ। ਤੇ ਬਾਈ ਚੌਥੇ ਨੰਬਰ ਤੇ ਦੱਸ।
ਮੋਟਰ ਬੰਦ ਕਰੀ ਓਏ। ਚੌਥੇ ਨੰਬਰ ਤੇ ਵੀ ਹਿਸਾਬ ਨਾਲ ਤਸਲਾ ਜਿਹਾ ਆ ਗਿਆ, ਬੜਾ ਵਧੀਆ।
ਲਓ ਜੀ, ਇਹ ਟੈਂਕੀ ਆ ਹਿਸਾਬ ਨਾਲ ਤੇ।
ਇਹ ਕੋ ਅੱਠ ਕਿਲੋ ਭਾਈ ਦੁੱਧ ਹੋਊਗਾ।
ਅੱਛਾ ਜੀ,
ਸੂਈ ਨੂੰ ਕੋਈ ਡੇਢ ਤੋਂ ਦੋ ਮਹੀਨੇ ਨੂੰ ਹੋ ਗਿਆ, ਆਪਾਂ ਵੀਹ ਦਿਨ ਨਹੀਂ ਗਣੇ, ਪੰਦਰਾਂ ਦਿਨ ਨਹੀਂ ਗਣੇ।
ਅੱਛਾ ਜੀ,
ਸਾਰੇ ਵੀਰ ਭਰਾ ਆਪਾਂ ਆਪਣੀ ਥਾਂ ਹੁਸ਼ਿਆਰੀ ਕਰਦੇ, ਚਲਾਕ ਬੜੇ ਲੋਕੀ ਸਾਡੇ ਤੋਂ ਬਹੁਤ ਕਰਦੇ।
ਬਿਲਕੁਲ ਬਿਲਕੁਲ ਜੀ, ਦੁਨੀਆ ਵੱਧ ਤੋਂ ਵੱਧ ਆ,
ਲੋਕਾਂ ਭਾਜੀ ਕਿਹੜੇ ਘੋੜੀਆਂ ਖੋਤੀਆਂ ਰੱਖੀਆਂ, ਲੋਕਾਂ ਮੱਝਾਂ ਰੱਖੀਆਂ ਵਾ।
ਮੱਝਾਂ ਰੱਖੀਆਂ।
ਅਗਲੇ ਨੂੰ ਪਤਾ ਲੱਗ ਜਾਣਾ ਕਿੰਨੇ ਚਿਰ ਦੀ ਸੂਈ, ਕਿੰਨੇ ਚਿਰ ਦੀ ਨਹੀਂ ਸੂਈ।
ਹਾਂਜੀ ਹਾਂਜੀ,
ਇਹ ਕੋ ਦੁੱਧ ਹੋਊਗਾ ਅੱਠ ਕਿਲੋ, ਪਰ ਇਹਦੀ ਸਾਢੇ ਸੱਤ ਕਿਲੋ ਦੀ ਗਰੰਟੀ ਹੋਊ, ਠੰਡਾ ਪਾਣੀ ਦਾ ਦੁੱਧ।
ਅੱਛਾ। ਲਓ ਜੀ, ਸਾਢੇ ਸੱਤ ਹੋਊਗੀ ਅੱਠ ਦੀ, ਬਾਕੀ ਚਲੋ ਸਾਢੇ ਸੱਤ ਦੀ ਠੀਕ ਆ।
ਅੱਠ ਕਿਲੋ ਦੀ ਗਰੰਟੀ ਹੋਊਗੀ। ਪਰ ਦੇਖੋ ਮਹੀਂ ਦਾ ਵਜਨ ਵੇਖੋ, ਵੱਡੀ ਵੇਖੋ ਭਾਜੀ,
ਚੈੱਕ ਕਰ ਸਕਦੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਇਹਦਾ ਵਾ। ਇਹ ਸੂਆ ਭਾਜੀ, ਸੂਆ ਕਿੰਨਾ ਸੂਈ ਏ?
ਵੇਖ ਲਓ ਹੈ। ਸੂਆ ਭਾਈ ਤੀਜਾ ਜਿਹਾ, ਆਪਾਂ ਦੂਜਾ ਨਹੀਂ ਕਹਿਣਾ, ਵੱਧ ਇੱਕ ਸੂਆ ਦੱਸਣਾ, ਘੱਟ ਨਹੀਂ ਦੱਸਣਾ ਕਿਸੇ ਨੂੰ।
ਬਿਲਕੁਲ ਜੀ, ਸਹੀ ਗੱਲ ਆ। ਨਹੀਂ ਨਹੀਂ, ਠੀਕ ਆ ਜੀ। ਲਓ ਜੀ, ਇਹ ਵੀ ਆ ਗਈ ਨੀਲੀ ਦਾ ਪੱਖ ਰੱਖਦੀ ਆ। ਕੱਦ ਕਾਠ ਜਿਹੜਾ ਬਹੁਤ ਹੀ ਇਹਦਾ ਵੀ ਚੰਗਾ ਤੇ ਚੱਡਾ ਚੁੱਡਾ ਜਿਹੜਾ।
ਕੱਦ ਕਾਠ ਵੇਖੋ ਤੇ ਚਵਾਈਆਂ ਕਿਤੇ ਪਹਾੜੇ ਦੇ ਮਿਲਦੀ ਜੇ, ਸਾਡੇ ਘਰ ਪਹਾੜੇ ਦੀ ਮਿਲੂਗੀ।
ਅੱਛਾ ਜੀ,
ਕਿਸੇ ਦੇ ਘਰ ਜਾ ਕੇ ਭਾਈ ਕਈ ਨਾ ਬੰਦੇ ਕਹਿਣਗੇ ਭਾਈ ਨਹੀਂ ਤੁਹਾਡੇ ਘਰ ਹੀ ਪਹਾੜੇ ਦੇ ਮਿਲੂਗੀ, ਮੁੜ ਕੇ ਟੀਕਾ ਲਵਾ ਕੇ ਮੁੜ ਕੇ ਝੱਕ ਦੇ ਫੋਨ ਨਹੀਂ ਚੁੱਕਦੇ ਕਿਸੇ ਦਾ।
ਅੱਛਾ ਜੀ।
ਹੁਣ ਤੁਸੀਂ ਕਿੱਦਾਂ ਚੁੱਕੀ, ਅਸੀਂ ਪਹਾੜੇ ਗਿਆ ਵਾ, ਅਸੀਂ ਫੋਨ ਚੁੱਕੀ ਦਾ ਉਸੇ ਵੇਲੇ ਦੱਸੋ ਕੀ ਗੱਲ ਆ।
ਨਹੀਂ ਨਹੀਂ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਵੀ ਭਾਈ ਟੀਕਾ ਲਵਾ ਦੀ ਕਿਸੇ ਘਰ ਜਾ ਕੇ ਤੇ ਲੱਤ ਮਾਰੇ ਤੇ ਮੈਂ ਹੀ ਵਾਪਸ, ਜੇ ਲੱਤ ਮਾਰੇ ਤਾਂ ਵੀ ਵਾਪਸ, ਟੀਕਾ ਲਾ ਕੇ ਥੱਲੇ ਬਾਈ ਉਹਦੇ।
ਅੱਛਾ ਜੀ। ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਇਹਦਾ ਮੁੱਲ ਛੋਟਾ, ਮੁੱਲ ਭਾਵੇਂ ਕਰਾ ਲਓ ਪੈਂਹਠ ਤੇ ਭਾਵੇਂ ਕਰਾ ਲਓ ਸੱਠ,
ਅੱਛਾ ਜੀ। ਲਓ ਜੀ, ਥਣ ਥੁਣ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ, ਬੜਾ ਚੰਗਾ ਲੱਗਾ ਵਾ ਥਣ।
ਭਾਵੇਂ ਚਵਾਈ ਭਾਜੀ ਮੇਰੀ ਕਿਸੇ ਡੰਗਰ ਦੀ ਗਲਤ ਹੋਵੇ ਤੇ ਵਾਪਸ ਕਰੇ।
ਅੱਛਾ ਜੀ।
ਦੁੱਧ ਮੈਂ ਪਾ ਦੇ ਪਾ ਦੀ ਹੁਣ ਵੀ ਕਿੰਨਾ ਉਹ ਨਹੀਂ ਮੈਂ ਕਹਿ ਸਕਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਘੱਟ ਵੱਧ ਸਕਦਾ ਵਾ, ਚਲੋ ਅਗਲੀ ਦੀ ਕਿਸਮਤ, ਕਿਉਂਕਿ ਸਫ਼ਰ ਦੇ ਵਿੱਚ ਥੋੜਾ ਬਹੁਤਾ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਐਨ ਐਚ ਐਫ ਗਾਂ ਵਰਗਾ ਹੀ ਲੱਗਾ ਵਾ।
ਹਾਂ ਇੱਧਰ ਵੇਖੋ, ਵੇਖੋ
ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ।
ਇਹਨੇ ਭਾਜੀ ਦੁੱਧ ਕੋਲ ਤੇਰਾਂ ਕਿਲੋ ਹੀ ਅੱਜ ਤੋਂ ਕੋਈ ਦਸ ਦਿਨ ਪਹਿਲੋਂ, ਸਿਰਫ ਬੰਦੇ ਦੇ ਪੁੱਠੇ ਪੁੱਠੇ ਮਰ ਗਏ, ਚੱਜ ਨਾਲ ਸੇਵਾ ਨਹੀਂ ਹੋਈ ਡੰਗਰਾਂ ਦੀ, ਤਾਂ ਦੁੱਧ ਘਟੀ।
ਅੱਛਾ ਜੀ।
ਦੁੱਧ ਹੁਣ ਵੀ ਅੱਠ ਕਿਲੋ ਹੋਊ ਕੰਡੇ ਵਾਲੇ ਤੋਂ, ਪਰ ਆਪਾਂ ਸੱਤ ਅੱਠਾਂ ਤੋਂ ਘੱਟ ਹੀ ਕਰਕੇ ਦਵਾਂਗੇ।
ਠੀਕ ਆ, ਠੀਕ ਆ। ਲਓ ਜੀ, ਚੰਗੀ ਸਾਂਭ ਕਰੂਗਾ ਕੋਈ ਭਰਾ ਖੜ ਕੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਆਹ ਵੇਖੋ, ਉਹਦਾ ਨਹੀਂ ਕੁਛ ਆਂਦੀ, ਉਹਦਾ ਸੀਲ ਠੰਡੀ ਦੀ ਆ ਬਾਈ, ਉਹਦੇ ਭਾਵੇਂ ਮਾਰੇ ਥੱਲੇ ਬਹਿ ਜਾਂਦਾ ਮਾੜਾ ਪਾ।
ਅੱਛਾ ਜੀ। ਠੀਕ ਆ ਜੀ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਭਾਈ ਮੁੱਲ ਕਰੀਏ ਪੈਂਹਠ, ਮੁੱਲ ਕਰੀਏ ਚੌਂਹਠ, ਇਹ ਹਾਂ ਨਾ ਆਪਾਂ ਸੱਠ ਹਜ਼ਾਰ ਦੀ ਦੇਣੀ।
ਅੱਛਾ ਜੀ। ਅੱਛਾ ਜੀ, ਕਰਦੀ ਅੰਦਰ ਸੱਠੋਂ
ਹਾਂ ਸੱਠ ਜਿੱਥੇ ਜਾਓ ਪਹੁੰਚ ਹੀ ਕਰ ਦਾਂਗੇ,
ਪਹੁੰਚ ਫ੍ਰੀ।
ਆਫਰ।
ਫ੍ਰੀ ਪਹੁੰਚ। ਤੇ ਜੇ ਆਪਾਂ ਫ੍ਰੀ ਨਹੀਂ ਪਹੁੰਚ ਕਰਨੀ ਫਿਰ ਤਿੰਨ ਛੱਡ ਦਾਂਗੇ, ਜਾਓ ਸੱਠ ਜਾਓ
ਲਓ ਜੀ, ਵੱਡੀ ਆਫਰ ਫੇਰ। ਠੀਕ ਆ ਜੀ, ਕੋਈ ਸਿੱਧੀ ਲਊਗਾ ਤੇ।
ਸਿੱਧੀ ਲਊਗਾ, ਤਿੰਨ ਛੱਡ ਦਾਂਗੇ, ਜੋ ਪਹੁੰਚ ਕਰੂ ਸੱਠ ਹੀ ਕਰਾਂਗੇ।
ਠੀਕ ਆ, ਸਤਵੰਜਾ ਦੀ।
ਗੱਲਾਂ ਭਾਈ ਦੱਸੀਆਂ ਚੰਗੀਆਂ ਤੇ ਸਿੱਧੀਆਂ,
ਲਓ ਜੀ, ਸਤਵੰਜਾ ਹਜ਼ਾਰ ਦੀ ਸਿੱਧੀ, ਤੇ ਜੇ ਵੀਰ ਭਰਾ ਨੇ ਪਹੁੰਚ ਕਰਾਉਣੀ ਆ ਤੇ ਸੱਠ ਹਜ਼ਾਰ ਦੇ ਵਿੱਚ ਪਹੁੰਚ, ਵੱਡੀ ਆਫਰ ਤੇ ਧਮਾਕਾ।
ਫਿਰ ਸੱਠ ਹੀ ਹੋਊਗੀ। ਹਾਂ ਪਰ ਮੇਰਾ ਡੰਗਰ ਭਾਈ ਕਿਸੇ ਘਰ ਚੱਲ ਜੇ, ਥਣਾਂ ਤੋਂ ਗਲਤ ਹੋਵੇ, ਕੋਈ ਭੂਰ ਮਾਰੇ ਦੁੱਧ ਦੀ ਮੈਂ ਹੁਣ ਵੀ ਗੱਲ ਕਰਦਾ ਨਹੀਂ ਆਪਾਂ ਗਰੰਟੀ ਦੇ ਸਕਦੇ ਪੂਰੀ ਫੁੱਲ।
ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ।
ਜਿਹੜੀਆਂ ਟੀਕੇ ਵਾਲੀਆਂ ਟੀਕੇ ਵਾਲੀਆਂ ਭਾਈ ਆਪਾਂ ਦੱਸ ਕੇ ਜਾਂਦੇ, ਲੈ ਟੀਕੇ ਵਾਲੀਆਂ ਦੱਸਿਆ ਆਪਾਂ ਦੱਸ ਕੇ ਦੇਣੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਜੋ ਹੋਇਆ ਕਿਹਾ ਬਾਈ ਨੇ ਉਹੀ ਸੱਚ ਆ।
ਪਰ ਇਹ ਮੁੱਲ ਨਹੀਂ ਕਿਤੋਂ ਮਿਲਨੇ, ਭਾਵੇਂ ਸਾਰੀ ਵੀਡੀਓ ਵੇਖ ਵੇਖ ਕੇ ਚੈੱਕ ਕਰ ਕਰਕੇ ਲੈਣ।
ਪਿੱਛੇ ਹੀ ਸੋਨੂੰ, ਇਧਰੋਂ ਹੀ ਮੜਾ।
ਬਿਲਕੁਲ ਸਹੀ ਗੱਲ ਹੈ ਜੀ। ਇਹ ਜਿਹੜੇ ਰੇਟ ਹੈ ਬਾਈ ਸੋਨੂ ਦੇ ਅੱਡੇ ਤੋਂ ਮਿਲਣੇ ਆ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।